ਉਹਨੇ ਮੈਨੂੰ ਫੋਨ ਤੇ ਕਿਹਾ ਸੀ, ਮੈਨੂੰ ਆਪਣੀ ਜਾਨ ਦਾ ਖਤਰਾ ਹੈ, ਉਹ ਮੈਨੂੰ ਮਾਰ ਦੇਣਗੇ। ਬਸ ਕੁਝ ਘੰਟੇ ਪਹਿਲਾਂ।
Decode Punjab ਪੇਸ਼ ਕਰਦਾ ਹੈ
ਦਾ ਪੰਜਾਬ ਫਾਈਲਸ,
ਕੈਨੇਡਾ ਕਨੈਕਸ਼ਨ, ਸੁੱਖਣਵਾਲਾ ਦਾ ਰਾਜ਼।
ਅੱਜ ਆਪਾਂ ਪੜਤਾਲ ਕਰਾਂਗੇ ਫਰੀਦਕੋਟ ਦੇ ਪਿੰਡ ਸੁੱਖਣਵਾਲਾ ਵਿੱਚ ਹੋਏ ਇੱਕ ਅ, ਬਹੁਤ ਹੀ ਭੇਦ ਭਰੇ ਕਤਲ ਦੀ।
ਹਾਂਜੀ।
ਤਾਰੀਖ ਸੀ ਅਠਾਈ ਨਵੰਬਰ ਦੋ ਹਜ਼ਾਰ ਪੱਚੀ ਤੇ ਪੀੜਤ ਦਾ ਨਾਮ ਸੀ ਗੁਰਵਿੰਦਰ ਸਿੰਘ।
ਇਹ ਇੱਕ ਐਜਾ ਕਤਲ ਹੈ ਜਿਸ ਦੇ ਤਾਰ ਸਿੱਧੇ ਕੈਨੇਡਾ ਨਾਲ ਜੁੜੇ ਹੋਏ ਸਨ।
ਤੇ ਹੈਰਾਨੀ ਦੀ ਗੱਲ ਇਹ ਕਿ ਕਤਲ ਦਾ ਇਲਜ਼ਾਮ ਕਿਸੇ ਹੋਰ ਤੇ ਨਹੀਂ, ਸਗੋਂ ਮ੍ਰਿਤਕ ਦੀ ਆਪਣੀ ਪਤਨੀ
ਅਤੇ ਉਸ ਦੇ ਕਥਿਤ ਪ੍ਰੇਮੀ ਤੇ ਲੱਗਿਆ।
ਇਹ ਕਹਾਣੀ ਹੈ ਟੁੱਟੇ ਹੋਏ ਵਿਸ਼ਵਾਸ ਦੀ ਤੇ ਇੱਕ ਬਹੁਤ ਹੀ ਖਤਰਨਾਕ ਰਾਜ਼ ਦੀ।
ਹਾਂ।
ਤਾਂ ਕਹਾਣੀ ਸ਼ੁਰੂ ਹੁੰਦੀ ਹੈ ਗੁਰਵਿੰਦਰ ਸਿੰਘ ਤੋਂ। ਉਹ ਇੱਕ ਐਨ ਆਰ I ਪਰਿਵਾਰ ਦਾ, ਮਤਲਬ ਨੌਜਵਾਨ ਸੀ।
ਹੂੰ
ਇੱਕ ਪ੍ਰਾਈਵੇਟ ਬੈਂਕ ਵਿੱਚ ਨੌਕਰੀ ਕਰਦਾ ਸੀ। ਇੱਕ ਸਿੱਧਾ ਸਾਦਾ ਜਿਹਾ ਮੁੰਡਾ ਜਿਸ ਦੇ ਪਰਿਵਾਰ ਨੇ ਉਸ ਲਈ ਬਹੁਤ ਸੁਪਨੇ ਦੇਖੇ ਹੋਣਗੇ।
ਬਿਲਕੁਲ।
ਪਰ ਉਸ ਦੀ ਜ਼ਿੰਦਗੀ ਨੇ ਇੱਕ ਨਾਟਕੀ ਮੋੜ ਉਦੋਂ ਲਿਆ ਜਦੋਂ ਨਵੰਬਰ ਦੋ ਹਜ਼ਾਰ ਤੇਈ ਵਿੱਚ ਉਸ ਦਾ ਵਿਆਹ ਹੋਇਆ ਰੁਪਿੰਦਰ ਕੌਰ ਨਾਲ।
ਪਰ ਇਹ ਕੋਈ ਮਖੋਦ ਆਮ ਵਿਆਹ ਨਹੀਂ ਸੀ। ਇਸ ਰਿਸ਼ਤੇ ਦੀ ਬੁਨਿਆਦ ਵਿੱਚ ਹੀ ਦੂਰੀਆਂ ਸਨ ਸ਼ੁਰੂ ਤੋਂ ਹੀ।
ਅੱਛਾ, ਉਹ ਕਿਵੇਂ?
ਰਿਪੋਰਟਾਂ ਦੇ ਮੁਤਾਬਿਕ ਰੁਪਿੰਦਰ ਦੋ ਹਜ਼ਾਰ ਉੱਨੀ ਵਿੱਚ ਪੜ੍ਹਾਈ ਕਰਨ ਲਈ ਕੈਨੇਡਾ ਗਈ ਸੀ।
ਠੀਕ ਹੈ।
ਉਹ ਸਿਰਫ ਵਿਆਹ ਲਈ ਪੰਜਾਬ ਵਾਪਸ ਆਈ ਤੇ ਵਿਆਹ ਤੋਂ ਕੁਝ ਦਿਨਾਂ ਬਾਅਦ ਹੀ ਵਾਪਸ ਕੈਨੇਡਾ ਚਲੀ ਗਈ।
ਮਤਲਬ ਇਹ ਉਹੋ ਜਿਹਾ ਰਿਸ਼ਤਾ ਸੀ ਜੋ ਪੰਜਾਬ ਦੇ ਕਈ ਘਰਾਂ ਵਿੱਚ ਅੱਜਕੱਲ੍ਹ ਆਮ ਦੇਖਣ ਨੂੰ ਮਿਲਦਾ ਹੈ।
ਹਾਂਜੀ, ਬਿਲਕੁਲ।
ਪਰ ਫਿਰ ਕਹਾਣੀ ਵਿੱਚ ਕੁਝ ਬਦਲਿਆ। ਜਨਵਰੀ ਦੋ ਹਜ਼ਾਰ ਪੱਚੀ ਵਿੱਚ ਰੁਪਿੰਦਰ ਪੱਕੇ ਤੌਰ ਤੇ ਭਾਰਤ ਵਾਪਸ ਆ ਗਈ।
ਹਾਂ।
ਸ਼ਾਇਦ ਪਰਿਵਾਰ ਨੇ ਸੋਚਿਆ ਹੋਵੇਗਾ ਕਿ ਚਲੋ ਹੁਣ ਸਭ ਠੀਕ ਹੋ ਜਾਵੇਗਾ।
ਬਿਲਕੁਲ। ਮਾਰਚ ਦੋ ਹਜ਼ਾਰ ਪੱਚੀ ਵਿੱਚ ਤਾਂ ਗੁਰਵਿੰਦਰ ਦੇ ਮਾਤਾ-ਪਿਤਾ ਵੀ ਕੈਨੇਡਾ ਚਲੇ ਗਏ।
ਅੱਛਾ।
ਜਿਸ ਤੋਂ ਬਾਅਦ ਸੁਖਣਵਾਲਾ ਦੇ ਉਸ ਵੱਡੇ ਘਰ ਵਿੱਚ ਗੁਰਵਿੰਦਰ ਤੇ ਰੁਪਿੰਦਰ ਬਸ ਦੋਵੇਂ ਇਕੱਲੇ ਰਹਿ ਗਏ।
ਮਤਲਬ ਇੱਕ ਨਵੀਂ ਸ਼ੁਰੂਆਤ ਲਈ ਇੱਕਦਮ ਸਹੀ ਮਾਹੌਲ ਸੀ।
ਪਰ ਉਹ ਇਕੱਲਤਾ ਇੱਕ ਤਰ੍ਹਾਂ ਨਾਲ ਇੱਕ ਪ੍ਰੈਸ਼ਰ ਕੁੱਕਰ ਬਣ ਗਈ। ਰਿਸ਼ਤਾ ਸੁਧਰਨ ਦੀ ਬਜਾਏ
ਹੋਰ ਵਿਗੜ ਗਿਆ।
ਹਾਂ, ਹੋਰ ਵਿਗੜਨਾ ਸ਼ੁਰੂ ਹੋ ਗਿਆ। ਗੁਰਵਿੰਦਰ ਨੇ ਫੋਨ ਤੇ ਆਪਣੀ ਭੈਣ ਮਨਵੀਰ ਕੌਰ ਨੂੰ ਦੱਸਣਾ ਸ਼ੁਰੂ ਕੀਤਾ ਕਿ ਰੁਪਿੰਦਰ ਉਸ ਨੂੰ ਛੋਟੀਆਂ-ਛੋਟੀਆਂ ਗੱਲਾਂ ਤੇ ਪਰੇਸ਼ਾਨ ਕਰਦੀ ਹੈ, ਝਗੜਦੀ ਹੈ।
ਇਹ ਸਿਰਫ ਸ਼ਿਕਾਇਤਾਂ ਨਹੀਂ ਸਨ, ਇਹ ਤਾਂ ਮਦਦ ਲਈ ਪੁਕਾਰ ਲੱਗ ਰਹੀ ਹੈ।
ਹੂੰ।
ਤੇ ਫਿਰ ਉਸਨੇ ਉਹ ਗੱਲ ਕਹੀ ਜੋ ਕਿਸੇ ਵੀ ਰਿਸ਼ਤੇ ਵਿੱਚ ਆਖਰੀ ਕਿੱਲ ਸਾਬਤ ਹੋ ਜਾਂਦੀ ਹੈ।
ਕੀ ਕਿਹਾ ਉਸਨੇ?
ਉਸਨੇ ਕਿਹਾ ਕਿ ਉਸ ਨੂੰ ਆਪਣੀ ਪਤਨੀ ਦੇ ਚਰਿੱਤਰ ਤੇ ਗੰਭੀਰ ਸ਼ੱਕ ਹੈ।
ਓਹ।
ਇੱਕ ਅਜਿਹੀ ਤਰੇੜ ਜੋ ਕਿਸੇ ਵੀ ਰਿਸ਼ਤੇ ਨੂੰ ਤੋੜ ਸਕਦੀ ਹੈ। ਪਰ ਇਹ ਸ਼ੱਕ ਇੰਨਾ ਕਿਵੇਂ ਵੱਧ ਗਿਆ ਕਿ ਗੱਲ ਕਤਲ ਤੱਕ ਪਹੁੰਚ ਗਈ? ਉਸ ਘਰ ਦੀਆਂ ਕੰਧਾਂ ਪਿੱਛੇ ਆਖਿਰ ਚੱਲ ਕੀ ਰਿਹਾ ਸੀ?
ਤਾਰੀਖ ਸੀ ਅਠਾਈ ਨਵੰਬਰ ਦੋ ਹਜ਼ਾਰ ਪੱਚੀ, ਰਾਤ ਦਾ ਸਮਾਂ।
ਹੂੰ
ਤਕਰੀਬਨ ਸਾਢੇ ਗਿਆਰਾਂ ਵਜੇ ਦਾ ਵਕਤ ਹੋਣਾ। ਸੁਖਨਵਾਲਾ ਪਿੰਡ ਸ਼ਾਂਤੀ ਨਾਲ ਸੌਣ ਦੀ ਤਿਆਰੀ 'ਚ ਸੀ ਜਦੋਂ ਗੁਰਵਿੰਦਰ ਦੇ ਘਰੋਂ ਇੱਕਦਮ ਚੀਕਾਂ ਦੀ ਆਵਾਜ਼ ਆਈ।
ਚੀਕਾਂ ਕਿਸ ਦੀਆਂ?
ਇਹ ਰੁਪਿੰਦਰ ਕੌਰ ਸੀ। ਉਹ ਘਰ ਵਿੱਚ ਰੌਲਾ ਪਾ ਰਹੀ ਸੀ ਕਿ ਕੁਝ ਹੋ ਗਿਆ ਹੈ, ਕੁਝ ਹੋ ਗਿਆ ਹੈ।
ਰੌਲਾ ਸੁਣ ਕੇ ਆਂਢ ਗੁਆਂਢ ਤੇ ਪਿੰਡ ਵਾਲੇ ਇਕੱਠੇ ਹੋ ਗਏ ਹੋਣਗੇ।
ਬਿਲਕੁਲ। ਸਾਰੇ ਭੱਜ ਕੇ ਗੁਰਵਿੰਦਰ ਦੇ ਘਰ ਪਹੁੰਚੇ।
ਸੋਚਿਆ ਹੋਣਾ ਕਿ ਸ਼ਾਇਦ ਕੋਈ ਚੋਰੀ ਹੋਈ ਹੈ ਜਾਂ ਕੋਈ ਹਾਦਸਾ ਹੋ ਗਿਆ।
ਪਰ ਜਦੋਂ ਉਹਨਾਂ ਨੇ ਘਰ ਦੇ ਅੰਦਰ ਜਾ ਕੇ ਦੇਖਿਆ ਤਾਂ ਉਹਨਾਂ ਦੇ ਤਾਂ ਪੈਰਾਂ ਹੇਠੋਂ ਜ਼ਮੀਨ ਹੀ ਖਿਸਕ ਗਈ।
ਹਾਂ, ਗੁਰਵਿੰਦਰ ਸਿੰਘ ਦੀ ਲਾਸ਼ ਘਰ ਦੀ ਛੱਤ ਤੇ ਪਈ ਸੀ, ਬੇਜਾਨ।
ਪਰ ਇੱਕ ਮਿੰਟ, ਇਸ ਮਾਮਲੇ ਵਿੱਚ ਇਹ ਗੱਲ ਬਹੁਤ ਅਜੀਬ ਨਹੀਂ ਲੱਗਦੀ ਕਿ ਸਭ ਤੋਂ ਪਹਿਲਾਂ ਰੌਲਾ ਪਾਉਣ ਵਾਲੀ ਖੁਦ ਪਤਨੀ ਰੁਪਿੰਦਰ ਸੀ?
ਦੇਖੋ, ਜਾਂਚ ਦੇ ਨਜ਼ਰੀਏ ਤੋਂ ਵੇਖੀਏ ਤਾਂ ਇਹ ਕਲਾਸਿਕ ਦੁਵਿਧਾ ਹੈ ਕਿ ਇਹ ਸਦਮੇ ਵਿੱਚ ਹੋਈ ਇੱਕ ਅਸਲੀ ਪ੍ਰਤੀਕਿਰਿਆ ਹੈ ਜਾਂ ਫਿਰ ਇਹ ਕਹਾਣੀ ਨੂੰ ਸ਼ੁਰੂ ਤੋਂ ਹੀ ਆਪਣੇ ਹਿਸਾਬ ਨਾਲ ਮੋੜਨ ਦੀ ਇੱਕ ਸੋਚੀ ਸਮਝੀ ਕੋਸ਼ਿਸ਼।
ਹੂੰ ਮਤਲਬ ਰੌਲਾ ਪਾ ਕੇ ਉਹ ਖੁਦ ਨੂੰ ਇੱਕ ਗਵਾਹ ਤੇ ਪੀੜਤ ਵਜੋਂ ਪੇਸ਼ ਕਰ ਰਹੀ ਸੀ, ਨਾ ਕਿ ਇੱਕ ਸ਼ੱਕੀ ਵਜੋਂ।
ਬਿਲਕੁਲ। ਇਸੇ ਦੌਰਾਨ ਪੁਲਿਸ ਮੌਕੇ ਤੇ ਪਹੁੰਚੀ ਤੇ ਕੇਸ ਹੋਰ ਉਲਝ ਗਿਆ।
ਕਿਵੇਂ?
ਸਦਰ ਫਰੀਦਕੋਟ ਥਾਣੇ ਦੀ ਟੀਮ ਨੇ ਜਦੋਂ ਲਾਸ਼ ਦੀ ਜਾਂਚ ਕੀਤੀ ਤਾਂ ਗੁਰਵਿੰਦਰ ਦੇ ਸਰੀਰ ਤੇ ਬਾਹਰੋਂ ਕੋਈ ਸੱਟ ਦਾ ਨਿਸ਼ਾਨ ਨਹੀਂ ਮਿਲਿਆ।
ਕੋਈ ਨਿਸ਼ਾਨ ਨਹੀਂ? ਫਿਰ ਮੌਤ ਕਿਵੇਂ ਹੋਈ?
ਇਹੀ ਤਾਂ ਸਭ ਤੋਂ ਵੱਡਾ ਸਵਾਲ ਸੀ। ਸਾਫ਼ ਨਹੀਂ ਸੀ ਹੋ ਰਿਹਾ ਕਿ ਮੌਤ ਹੋਈ ਕਿਵੇਂ, ਕਿ ਉਸ ਦਾ ਗਲਾ ਕੁੱਟਿਆ ਗਿਆ ਸੀ ਜਾਂ ਉਸ ਨੂੰ ਜ਼ਹਿਰ ਦਿੱਤਾ ਗਿਆ ਸੀ।
ਅੱਛਾ।
ਸੱਚਾਈ ਜਾਣਨ ਲਈ ਲਾਸ਼ ਨੂੰ ਪੋਸਟਮਾਰਟਮ ਲਈ ਫਰੀਦਕੋਟ ਮੈਡੀਕਲ ਕਾਲਜ ਭੇਜ ਦਿੱਤਾ ਗਿਆ।
ਤੇ ਫਿਰ ਕੀ ਹੋਇਆ?
ਜਦੋਂ ਪੁਲਿਸ ਲੋਕਾਂ ਤੋਂ ਪੁੱਛਗਿੱਛ ਕਰ ਰਹੀ ਸੀ, ਉਦੋਂ ਇੱਕ ਗਵਾਹ ਨੇ ਸਾਰੀ ਕਹਾਣੀ ਦਾ ਰੁਖ ਹੀ ਬਦਲ ਦਿੱਤਾ।
ਕੌਣ ਸੀ ਉਹ?
ਗੁਰਵਿੰਦਰ ਦਾ ਚਚੇਰਾ ਭਰਾ ਜਤਿੰਦਰ ਸਿੰਘ। ਉਸਨੇ ਪੁਲਿਸ ਨੂੰ ਦੱਸਿਆ ਕਿ ਰਾਤ ਦੇ ਕਰੀਬ ਗਿਆਰਾਂ ਵਜੇ ਉਸਨੇ ਇੱਕ ਅਣਜਾਣ ਬੰਦੇ ਨੂੰ ਗੁਰਵਿੰਦਰ ਦੇ ਘਰ ਅੰਦਰ ਜਾਂਦੇ ਦੇਖਿਆ ਸੀ।
ਕੀ?
ਹਾਂ, ਤੇ ਉਸ ਦੇ ਲਈ ਦਰਵਾਜ਼ਾ ਖੁਦ ਰੁਪਿੰਦਰ ਨੇ ਖੋਲ੍ਹਿਆ ਸੀ।
ਇਸ ਦਾ ਮਤਲਬ ਘਰ ਵਿੱਚ ਉਸ ਵੇਲੇ ਕੋਈ ਤੀਜਾ ਬੰਦਾ ਵੀ ਮੌਜੂਦ ਸੀ, ਪਰ ਇਹ ਕੌਣ ਸੀ?
ਇੰਨਾ ਹੀ ਨਹੀਂ, ਜਦੋਂ ਘਰ ਦੀ ਤਲਾਸ਼ੀ ਲਈ ਗਈ ਤਾਂ ਪਤਾ ਲੱਗਿਆ ਕਿ ਘਰ ਦੀ ਅਲਮਾਰੀ ਵਿੱਚੋਂ ਸੋਨਾ ਵੀ ਗਾਇਬ ਸੀ।
ਸੋਨਾ ਵੀ ਗਾਇਬ? ਮਤਲਬ ਹੁਣ ਪੁਲਿਸ ਦੇ ਸਾਹਮਣੇ ਦੋ ਕਹਾਣੀਆਂ ਸਨ।
ਹਾਂ, ਪਹਿਲੀ ਕਿ ਇਹ ਪ੍ਰੇਮ ਸਬੰਧਾਂ ਕਰਕੇ ਹੋਇਆ ਕਤਲ ਸੀ,
ਤੇ ਦੂਜੀ ਕਿ ਇਹ ਇੱਕ ਲੁੱਟ ਦੀ ਵਾਰਦਾਤ ਸੀ ਜੋ ਗਲਤ ਹੋ ਗਈ।
ਬਿਲਕੁਲ, ਤੇ ਦੋਵਾਂ ਦੇ ਹੋਣ ਨਾਲ ਮਕਸਦ ਬਹੁਤ ਧੁੰਦਲਾ ਹੋ ਗਿਆ ਸੀ।
ਇਸ ਕੇਸ ਦੀ ਸਭ ਤੋਂ ਵੱਡੀ ਗਵਾਹ ਮੇਰੇ ਖਿਆਲ ਵਿੱਚ ਗੁਰਵਿੰਦਰ ਦੀ ਭੈਣ ਬਣੀ ਮਨਵੀਰ ਕੌਰ।
ਹਾਂਜੀ।
ਉਹ ਕੈਨੇਡਾ ਦੀ ਪੱਕੀ ਵਸਨੀਕ ਹੈ, ਪਰ ਉਹਨਾਂ ਦਿਨਾਂ ਵਿੱਚ ਫਾਜ਼ਿਲਕਾ ਦੇ ਆਪਣੇ ਸਹੁਰੇ ਘਰ ਆਈ ਹੋਈ ਸੀ ਤੇ ਉਸ ਦੇ ਬਿਆਨ ਨੇ ਹੀ ਪੁਲਿਸ ਦੀ ਜਾਂਚ ਨੂੰ ਇੱਕ ਸਿੱਧੀ ਦਿਸ਼ਾ ਦਿੱਤੀ।
ਬਿਲਕੁਲ, ਮਨਵੀਰ ਦੇ ਬਿਆਨ ਤੇ ਹੀ ਪੁਲਿਸ ਨੇ ਦੋ ਮੁੱਖ ਸ਼ੱਕੀ ਵਿਅਕਤੀਆਂ ਤੇ ਮਾਮਲਾ ਦਰਜ ਕੀਤਾ।
ਪਹਿਲੀ ਤਾਂ ਰੁਪਿੰਦਰ ਕੌਰ ਹੋਣੀ।
ਹਾਂ, ਪਹਿਲੀ ਗੁਰਵਿੰਦਰ ਦੀ ਪਤਨੀ ਰੁਪਿੰਦਰ ਕੌਰ ਅਤੇ ਦੂਜਾ ਉਸ ਦਾ ਕਥਿਤ ਪ੍ਰੇਮੀ, ਬਠਿੰਡਾ ਦੇ ਪਿੰਡ ਬੱਲੂਆਣਾ ਦਾ ਰਹਿਣ ਵਾਲਾ ਹਰਕਲਪ੍ਰੀਤ ਸਿੰਘ।
ਹਰਕਲਪ੍ਰੀਤ, ਇਹ ਉਹੀ ਅਣਜਾਣ ਸ਼ਖਸ ਹੋ ਸਕਦਾ ਹੈ ਜਿਸ ਨੂੰ ਜਤਿੰਦਰ ਨੇ ਘਰ ਅੰਦਰ ਜਾਂਦੇ ਦੇਖਿਆ ਸੀ।
ਬਹੁਤ ਜ਼ਿਆਦਾ ਸੰਭਾਵਨਾ ਹੈ।
ਤੇ ਇੱਥੇ ਇਸ ਕੇਸ ਦਾ ਕੈਨੇਡਾ ਕਨੈਕਸ਼ਨ ਹੋਰ ਗਹਿਰਾ ਹੋ ਜਾਂਦਾ ਹੈ ਨਾ?
ਹਾਂਜੀ, ਪੁਲਿਸ ਜਾਂਚ ਵਿੱਚ ਪਤਾ ਲੱਗਿਆ ਕਿ ਰੁਪਿੰਦਰ ਤੇ ਹਰਕਲਪ੍ਰੀਤ ਉਹ ਇੱਕ ਦੂਜੇ ਨੂੰ ਪੰਜਾਬ ਤੋਂ ਨਹੀਂ
ਸਗੋਂ ਕੈਨੇਡਾ ਤੋਂ ਹੀ ਜਾਂਦੇ ਸਨ।
ਬਿਲਕੁਲ, ਤੇ ਸਭ ਤੋਂ ਅਹਿਮ ਗੱਲ, ਦੋਵਾਂ ਨੂੰ ਹਾਲ ਹੀ ਵਿੱਚ ਕੈਨੇਡਾ ਤੋਂ ਡਿਪੋਰਟ ਕੀਤਾ ਗਿਆ ਸੀ।
ਹੋ, ਡਿਪੋਰਟ?
ਹਾਂ, ਇਹ ਸਿਰਫ ਇੱਕ ਛੋਟੀ ਜਿਹੀ ਜਾਣਕਾਰੀ ਨਹੀਂ ਹੈ, ਇਹ ਇਸ ਕੇਸ ਦੀ ਬੁਨਿਆਦ ਹੈ।
ਹੂੰ।
ਦੇਖੋ, ਡਿਪੋਰਟ ਹੋਣਾ ਇੱਕ ਬਹੁਤ ਵੱਡੀ ਤੇ ਅਮ, ਅਕਸਰ ਸਦਮੇ ਵਾਲੀ ਘਟਨਾ ਹੁੰਦੀ ਹੈ।
ਹੂੰ।
ਇਸ ਦਾ ਮਤਲਬ ਹੈ ਕਿ ਉਹਨਾਂ ਨੇ ਆਪਣਾ ਭਵਿੱਖ, ਪੈਸਾ, ਸੁਪਨੇ ਸਭ ਕੁਝ ਗਵਾ ਦਿੱਤਾ ਸੀ।
ਤਾਂ ਕੀ ਇਸ ਸਾਂਝੇ ਦੁਖਾਂਤ ਨੇ ਉਹਨਾਂ ਨੂੰ ਇੱਕ ਦੂਜੇ ਦੇ ਨੇੜੇ ਲਿਆਂਦਾ ਹੋਵੇਗਾ? ਇੱਕ ਅਜਿਹਾ ਬੰਧਨ ਬਣਾਇਆ ਜੋ ਸ਼ਾਇਦ ਖਤਰਨਾਕ ਸਾਬਤ ਹੋਇਆ।
ਹੋ ਸਕਦਾ ਹੈ ਇੱਕ ਅਜਿਹਾ ਬੰਧਨ ਜੋ ਦੁਨੀਆ ਤੋਂ ਲੁਕਿਆ ਹੋਇਆ ਸੀ।
ਹੂੰ। ਤੇ ਜਾਂਚ ਦਾ ਸਭ ਤੋਂ ਦਰਦਨਾਕ ਸਬੂਤ ਉਦੋਂ ਸਾਹਮਣੇ ਆਇਆ ਜਦੋਂ ਮਨਵੀਰ ਨੇ ਪੁਲਿਸ ਨੂੰ ਗੁਰਵਿੰਦਰ ਨਾਲ ਹੋਈ ਆਪਣੀ ਆਖਰੀ ਗੱਲਬਾਤ ਬਾਰੇ ਦੱਸਿਆ।
ਹਾਂ।
ਉਸਨੇ ਦੱਸਿਆ ਕਿ ਕਤਲ ਵਾਲੇ ਦਿਨ ਅਠਾਈ ਨਵੰਬਰ ਨੂੰ ਗੁਰਵਿੰਦਰ ਨੇ ਉਸ ਨੂੰ ਫੋਨ ਕੀਤਾ ਸੀ ਤੇ ਉਸ ਦੀ ਆਵਾਜ਼ ਵਿੱਚ ਡਰ ਤੇ ਗੁੱਸਾ ਦੋਵੇਂ ਸਨ।
ਉਸਨੇ ਦਾਅਵਾ ਕੀਤਾ ਕਿ ਉਸ ਕੋਲ ਰੁਪਿੰਦਰ ਅਤੇ ਹਰ ਹਰਕਵਲਪ੍ਰੀਤ ਦੇ ਨਾਜਾਇਜ਼ ਸਬੰਧਾਂ ਦੇ ਪੱਕੇ ਸਬੂਤ ਹਨ।
ਪੱਕੇ ਸਬੂਤ।
ਹਾਂ।
ਇਹ ਬਹੁਤ ਵੱਡੀ ਗੱਲ ਸੀ। ਇਸ ਦਾ ਮਤਲਬ ਹੈ ਕਿ ਉਹ ਸ਼ਾਇਦ ਉਹਨਾਂ ਦਾ ਸਾਹਮਣਾ ਕਰਨ ਵਾਲਾ ਸੀ, ਜਿਸ ਨਾਲ
ਸਥਿਤੀ ਵਿਸਫੋਟਕ ਹੋ ਗਈ।
ਹੂੰ
ਜ਼ਰਾ ਸੋਚੋ, ਉਸ ਭੈਣ ਦੇ ਦਿਲ ਤੇ ਕੀ ਬੀਤੀ ਹੋਵੇਗੀ।
ਬਿਲਕੁਲ।
ਉਸ ਆਖਰੀ ਫੋਨ ਕਾਲ ਵਿੱਚ ਗੁਰਵਿੰਦਰ ਨੇ ਆਪਣੀ ਭੈਣ ਨੂੰ ਕਿਹਾ ਸੀ ਕਿ ਉਸ ਨੂੰ ਡਰ ਹੈ ਕਿ ਰੁਪਿੰਦਰ ਆਪਣੇ ਪ੍ਰੇਮੀ ਨਾਲ ਮਿਲ ਕੇ ਉਸ ਦੀ ਜ਼ਮੀਨ ਹੜੱਪਣ ਲਈ ਉਸ ਨੂੰ ਮਾਰ ਸਕਦੀ ਹੈ।
ਹੂੰ
ਉਸਨੇ ਕਿਹਾ ਸੀ, "ਮੈਨੂੰ ਆਪਣੀ ਜਾਨ ਦਾ ਖਤਰਾ ਹੈ, ਉਹ ਮੈਨੂੰ ਮਾਰ ਦੇਣਗੇ।" ਇਹ ਉਸ ਦੇ ਆਖਰੀ ਸ਼ਬਦ ਸਨ।
ਇਸੇ ਬਿਆਨ ਦੇ ਆਧਾਰ ਤੇ ਪੁਲਿਸ ਨੇ ਕਤਲ ਤੇ ਅਪਰਾਧਿਕ ਸਾਜ਼ਿਸ਼ ਦਾ ਮਾਮਲਾ ਦਰਜ ਕੀਤਾ।
ਕਿਹੜੀਆਂ ਧਾਰਾਵਾਂ ਤਹਿਤ?
ਉਹਨਾਂ ਨੇ ਨਵੇਂ ਭਾਰਤੀ ਕਾਨੂੰਨ ਭਾਰਤੀ ਨਿਆਂ ਸੰਹਿਤਾ ਬੀ ਐਨ ਐਸ ਤਹਿਤ ਦੋ ਮੁੱਖ ਧਾਰਾਵਾਂ ਲਗਾਈਆਂ। ਪਹਿਲੀ ਧਾਰਾ ਇੱਕ ਸੌ ਤਿੰਨ, ਯਾਨੀ ਕਤਲ ਦਾ ਦੋਸ਼, ਤੇ ਦੂਜੀ ਧਾਰਾ ਇਕਾਹਠ ਦੋ, ਜੋ ਅਪਰਾਧਿਕ ਸਾਜ਼ਿਸ਼ ਲਈ ਹੈ।
ਠੀਕ ਹੈ।
ਮਤਲਬ ਸਿਰਫ ਕਤਲ ਕਰਨਾ ਹੀ ਨਹੀਂ, ਉਸ ਦੀ ਪੂਰੀ ਯੋਜਨਾ ਬਣਾਉਣ ਦਾ ਵੀ ਇਲਜ਼ਾਮ।
ਤੇ ਫਿਰ?
ਰੁਪਿੰਦਰ ਕੌਰ ਨੂੰ ਗ੍ਰਿਫਤਾਰ ਕਰ ਲਿਆ ਗਿਆ, ਪਰ ਹਰਕਵਲਪ੍ਰੀਤ ਸਿੰਘ ਉਹ ਫਰਾਰ ਸੀ। ਹੁਣ ਪੁਲਿਸ ਲਈ ਸਭ ਤੋਂ ਵੱਡੀ ਚੁਣੌਤੀ ਸੀ ਹਰਕਵਲਪ੍ਰੀਤ ਨੂੰ ਲੱਭਣਾ। ਪੁਲਿਸ ਉਸ ਦੀ ਭਾਲ ਵਿੱਚ ਮਤਲਬ ਥਾਂ-ਥਾਂ ਛਾਪੇ ਮਾਰ ਰਹੀ ਸੀ।
ਚਾਰ ਦਿਨ ਬੀਤ ਗਏ।
ਹਾਂ, ਚਾਰ ਦਿਨ। ਸਾਰਿਆਂ ਨੂੰ ਲੱਗ ਰਿਹਾ ਸੀ ਕਿ ਉਹ ਸ਼ਾਇਦ ਪੰਜਾਬ ਛੱਡ ਕੇ ਭੱਜ ਗਿਆ ਹੋਵੇਗਾ। ਪੁਲਿਸ ਤੇ ਦਬਾਅ ਵਧ ਰਿਹਾ ਸੀ।
ਪਰ ਫਿਰ ਤਿੰਨ ਦਸੰਬਰ ਦੋ ਹਜ਼ਾਰ ਪੱਚੀ ਨੂੰ ਇਸ ਕੇਸ ਵਿੱਚ ਇੱਕ ਅਜਿਹਾ ਮੋੜ ਆਇਆ ਜਿਸ ਦੀ ਕਿਸੇ ਨੂੰ ਉਮੀਦ ਨਹੀਂ ਸੀ।
ਬਿਲਕੁਲ, ਪੁਲਿਸ ਨੂੰ ਉਸ ਤੱਕ ਪਹੁੰਚਣ ਦੀ ਲੋੜ ਹੀ ਨਹੀਂ ਪਈ।
ਮਤਲਬ?
ਹਰਕਵਲਪ੍ਰੀਤ ਸਿੰਘ ਨੇ ਖੁਦ ਫਰੀਦਕੋਟ ਦੀ ਇੱਕ ਸਥਾਨਕ ਅਦਾਲਤ ਵਿੱਚ ਆਤਮ ਸਮਰਪਣ ਕਰ ਦਿੱਤਾ।
ਕੀ ਉਸਨੇ ਖੁਦ ਸਰੈਂਡਰ ਕਰ ਦਿੱਤਾ?
ਹਾਂ, ਉਸਨੇ ਆਪਣੇ ਆਪ ਨੂੰ ਕਾਨੂੰਨ ਦੇ ਹਵਾਲੇ ਕਰ ਦਿੱਤਾ।
ਪਰ ਉਸਨੇ ਅਜਿਹਾ ਕਿਉਂ ਕੀਤਾ? ਜੇ ਉਹ ਦੋਸ਼ੀ ਸੀ ਤਾਂ ਉਹ ਖੁਦ ਪੁਲਿਸ ਕੋਲ ਕਿਉਂ ਆਇਆ? ਇਹ ਤਾਂ ਆਪਣੇ ਆਪ ਨੂੰ ਜਾਲ ਵਿੱਚ ਫਸਾਉਣ ਵਾਲੀ ਗੱਲ ਹੋਈ।
ਇਸ ਦੇ ਪਿੱਛੇ ਕਈ ਕਾਰਨ ਹੋ ਸਕਦੇ ਨੇ। ਇੱਕ, ਉਸ ਨੂੰ ਪਤਾ ਸੀ ਕਿ ਪੁਲਿਸ ਉਸ ਦੇ ਬਹੁਤ ਨੇੜੇ ਹੈ ਤੇ ਹੁਣ ਬਚਣਾ ਮੁਸ਼ਕਿਲ ਹੈ।
ਹੂੰ।
ਦੂਜਾ, ਕਈ ਵਾਰ ਵਕੀਲ ਸਲਾਹ ਦਿੰਦੇ ਨੇ ਕਿ ਆਤਮ ਸਮਰਪਣ ਕਰਨ ਨਾਲ ਅਦਾਲਤ ਵਿੱਚ ਇੱਕ ਬਿਹਤਰ ਤਸਵੀਰ ਬਣਦੀ ਹੈ।
ਭਗੌੜੇ ਫੜੇ ਜਾਣ ਦੇ ਮੁਕਾਬਲੇ।
ਸਹੀ ਗੱਲ। ਜਾਂ ਤੀਸਰਾ, ਇਹ ਵੀ ਹੋ ਸਕਦਾ ਹੈ ਕਿ ਉਹ ਆਪਣੀ ਕਹਾਣੀ ਪੇਸ਼ ਕਰਨਾ ਚਾਹੁੰਦਾ ਹੋਵੇ। ਪਰ ਜੋ ਵੀ ਹੋਵੇ, ਇਹ ਇੱਕ ਸੋਚਿਆ ਸਮਝਿਆ ਕਦਮ ਸੀ।
ਇਸ ਦਾ ਮਤਲਬ ਇਹ ਹੋਇਆ ਕਿ ਹੁਣ ਕਹਾਣੀ ਦੇ ਦੋਵੇਂ ਮੁੱਖ ਕਿਰਦਾਰ, ਪਤਨੀ ਤੇ ਕਥਿਤ ਪ੍ਰੇਮੀ, ਪੁਲਿਸ ਦੀ ਹਿਰਾਸਤ ਵਿੱਚ ਸਨ।
ਹਾਂ, ਰੁਪਿੰਦਰ ਪਹਿਲਾਂ ਹੀ ਗ੍ਰਿਫਤਾਰ ਸੀ ਤੇ ਹੁਣ ਹਰਕਵਲਪ੍ਰੀਤ ਵੀ।
ਹੁਣ ਤਾਂ ਲੱਗ ਰਿਹਾ ਸੀ ਕਿ ਗੁਰਵਿੰਦਰ ਦੀ ਮੌਤ ਦਾ ਰਾਜ਼ ਜ਼ਰੂਰ ਖੁੱਲੇਗਾ।
ਪਰ ਇਹ ਕੇਸ ਜਿੰਨਾ ਸਿੱਧਾ ਦਿਖਾਈ ਦਿੰਦਾ ਹੈ, ਅਸਲ ਵਿੱਚ ਓਨਾ ਹੈ ਨਹੀਂ।
ਅੱਛਾ।
ਦੋਵਾਂ ਮੁੱਖ ਸ਼ੱਕੀਆਂ ਦੇ ਗ੍ਰਿਫਤਾਰ ਹੋਣ ਦੇ ਬਾਵਜੂਦ ਇਹ ਕੇਸ ਅਜੇ ਵੀ ਜਾਂਚ ਅਧੀਨ ਹੈ ਤੇ ਕਈ ਅਜਿਹੇ ਵੱਡੇ ਸਵਾਲ ਨੇ ਜਿਨ੍ਹਾਂ ਦੇ ਜਵਾਬ ਮਿਲਣੇ ਬਾਕੀ ਨੇ।
ਹਾਂ, ਤੇ ਇਹ ਉਹ ਸਵਾਲ ਨੇ ਜੋ ਹਰ ਕਿਸੇ ਦੇ ਦਿਮਾਗ ਵਿੱਚ ਘੁੰਮ ਰਹੇ ਨੇ। ਸਭ ਤੋਂ ਪਹਿਲਾ ਤੇ ਬੁਨਿਆਦੀ ਸਵਾਲ, ਗੁਰਵਿੰਦਰ ਦੀ ਮੌਤ ਦਾ ਅਸਲ ਕਾਰਨ ਕੀ ਸੀ?
ਸਹੀ।
ਉਸ ਦੇ ਸਰੀਰ ਤੇ ਕੋਈ ਨਿਸ਼ਾਨ ਨਹੀਂ ਸਨ, ਤਾਂ ਫਿਰ ਮੌਤ ਹੋਈ ਕਿਵੇਂ?
ਇਸ ਦਾ ਜਵਾਬ ਸਿਰਫ ਪੋਸਟਮਾਰਟਮ ਰਿਪੋਰਟ ਦੇ ਸਕਦੀ ਹੈ, ਜੋ ਕਿ ਹਾਲੇ ਤੱਕ ਜਨਤਕ ਨਹੀਂ ਕੀਤੀ ਗਈ।
ਹੂੰ।
ਜੇ ਮੌਤ ਦਾ ਕਾਰਨ ਜ਼ਹਿਰ ਹੈ, ਤਾਂ ਇਹ ਇੱਕ ਸੋਚੀ ਸਮਝੀ ਸਾਜ਼ਿਸ਼ ਵੱਲ ਇਸ਼ਾਰਾ ਕਰਦਾ ਹੈ। ਜੇ ਇਹ ਗਲਾ ਘੁੱਟਣ ਨਾਲ ਹੋਈ ਹੈ, ਤਾਂ ਇਹ ਇੱਕ ਹਿੰਸਕ ਸੰਘਰਸ਼ ਨੂੰ ਦਰਸਾਉਂਦਾ ਹੈ।
ਮਤਲਬ ਜਦੋਂ ਤੱਕ ਇਹ ਰਿਪੋਰਟ ਸਾਹਮਣੇ ਨਹੀਂ ਆਉਂਦੀ, ਮੌਤ ਦਾ ਤਰੀਕਾ ਇੱਕ ਰਾਜ਼ ਹੀ ਰਹੇਗਾ।
ਬਿਲਕੁਲ।
ਦੂਜਾ ਵੱਡਾ ਸਵਾਲ ਸਿੱਧਾ ਕੈਨੇਡਾ ਨਾਲ ਜੁੜਿਆ ਹੈ। ਰੁਪਿੰਦਰ ਤੇ ਹਰਕਵਲਪ੍ਰੀਤ ਨੂੰ ਆਖਿਰ ਕੈਨੇਡਾ ਤੋਂ ਡਿਪੋਰਟ ਕਿਉਂ ਕੀਤਾ ਗਿਆ ਸੀ?
ਇਹ ਜਾਣਨਾ ਬਹੁਤ ਜ਼ਰੂਰੀ ਹੈ।
ਹਾਂ, ਕੀ ਉਹਨਾਂ ਦਾ ਉੱਥੇ ਕੋਈ ਅਪਰਾਧਿਕ ਰਿਕਾਰਡ ਸੀ ਜਾਂ ਇਹ ਸਿਰਫ ਇਮੀਗ੍ਰੇਸ਼ਨ ਦਾ ਮਾਮਲਾ ਸੀ?
ਦੇਖੋ, ਇਸ ਨਾਲ ਉਹਨਾਂ ਦੇ ਕਿਰਦਾਰ ਤੇ ਮਾਨਸਿਕ ਸਥਿਤੀ ਦਾ ਪਤਾ ਚੱਲਦਾ ਹੈ। ਜੇ ਉਹ ਪਹਿਲਾਂ ਤੋਂ ਹੀ ਕੈਨੇਡਾ ਵਿੱਚ ਕਿਸੇ ਅਪਰਾਧਿਕ ਗਤੀਵਿਧੀ ਵਿੱਚ ਸ਼ਾਮਿਲ ਸਨ,
ਤਾਂ ਇਹ ਉਹਨਾਂ ਦੀ ਇੱਕ ਵੱਖਰੀ ਤਸਵੀਰ ਪੇਸ਼ ਕਰਦਾ ਹੈ।
ਹਾਂਜੀ।
ਤੇ ਤੀਜਾ ਤੇ ਸਭ ਤੋਂ ਦਿਲਚਸਪ ਸਵਾਲ, ਘਰੋਂ ਗਾਇਬ ਹੋਏ ਸੋਨੇ ਦਾ ਕੀ ਹੋਇਆ?
ਹਾਂ।
ਜੇ ਮਕਸਦ ਸਿਰਫ ਗੁਰਵਿੰਦਰ ਨੂੰ ਰਸਤੇ ਤੋਂ ਹਟਾਉਣਾ ਸੀ, ਤਾਂ ਸੋਨਾ ਚੋਰੀ ਕਰਨ ਦੀ ਕੀ ਲੋੜ ਸੀ?
ਇਹ ਇੱਕ ਕਲਾਸਿਕ ਜਾਂਚ ਤਕਨੀਕ ਵੱਲ ਇਸ਼ਾਰਾ ਕਰਦਾ ਹੈ, ਜਿਸ ਨੂੰ ਰੈੱਡ ਹੈਰਿੰਗ ਕਹਿੰਦੇ ਨੇ।
ਮਤਲਬ ਧਿਆਨ ਭਟਕਾਉਣ ਦੀ ਕੋਸ਼ਿਸ਼।
ਬਿਲਕੁਲ। ਹੋ ਸਕਦਾ ਹੈ ਸੋਨਾ ਜਾਣਬੁੱਝ ਕੇ ਚੋਰੀ ਕੀਤਾ ਗਿਆ ਹੋਵੇ ਤਾਂ ਜੋ ਇਹ ਕਤਲ ਇੱਕ ਲੁੱਟ ਦੀ ਵਾਰਦਾਤ ਲੱਗੇ।
ਤੇ ਅਸਲ ਮਕਸਦ ਯਾਨੀ ਪ੍ਰੇਮ ਸੰਬੰਧ ਤੇ ਪਰਦਾ ਪਾਇਆ ਜਾ ਸਕੇ। ਇਹ ਤਾਂ ਬਹੁਤ ਸ਼ਾਤਰ ਚਾਲ ਹੋ ਸਕਦੀ ਹੈ।
ਹਾਂ, ਫਰੀਦਕੋਟ ਦੇ ਡੀਐਸਪੀ ਤਰਲੋਚਨ ਸਿੰਘ ਦੇ ਅਨੁਸਾਰ ਜਾਂਚ ਹਰ ਪਹਿਲੂ ਤੋਂ ਕੀਤੀ ਜਾ ਰਹੀ ਹੈ, ਪਰ ਉਦੋਂ ਤੱਕ ਗੁਰਵਿੰਦਰ ਦਾ ਪਰਿਵਾਰ ਇਨਸਾਫ ਦੀ ਉਡੀਕ ਕਰ ਰਿਹਾ ਹੈ।
ਤੇ ਪੂਰਾ ਪਿੰਡ ਉਸ ਰਾਤ ਦੇ ਸੱਚ ਦੇ ਸਾਹਮਣੇ ਆਉਣ ਲਈ ਉਡੀਕ ਕਰ ਰਿਹਾ ਹੈ। ਇਹ ਕਹਾਣੀ ਸਿਰਫ ਇੱਕ ਕਤਲ ਦੀ ਨਹੀਂ ਹੈ, ਇਹ ਟੁੱਟੇ ਹੋਏ ਵਿਸ਼ਵਾਸ, ਵਿਦੇਸ਼ ਜਾਣ ਦੇ ਸੁਪਨਿਆਂ ਪਿੱਛੇ ਛੁਪੀ ਕੌੜੀ ਸੱਚਾਈ ਤੇ ਇੱਕ ਖਤਰਨਾਕ ਰਿਸ਼ਤੇ ਦੀ ਕਹਾਣੀ ਹੈ।
ਹੂੰ।
ਇੱਕ ਅਜਿਹਾ ਰਿਸ਼ਤਾ ਜੋ ਕਥਿਤ ਤੌਰ ਤੇ ਕੈਨੇਡਾ ਦੀਆਂ ਗਲੀਆਂ ਤੋਂ ਸ਼ੁਰੂ ਹੋਇਆ।
ਤੇ ਪੰਜਾਬ ਦੇ ਇੱਕ ਛੋਟੇ ਜਿਹੇ ਪਿੰਡ ਵਿੱਚ ਇੱਕ ਖੂਨੀ ਅੰਤ ਤੱਕ ਪਹੁੰਚਿਆ।
ਬਿਲਕੁਲ।
ਇਹ ਕੇਸ ਸਾਨੂੰ ਯਾਦ ਦਿਵਾਉਂਦਾ ਹੈ ਕਿ ਕਈ ਵਾਰ ਸਭ ਤੋਂ ਵੱਡਾ ਖਤਰਾ ਬਾਹਰੋਂ ਨਹੀਂ, ਸਗੋਂ ਸਾਡੇ ਆਪਣੇ ਘਰ ਦੀਆਂ ਕੰਧਾਂ ਦੇ ਅੰਦਰ ਹੀ ਹੁੰਦਾ ਹੈ।
ਸਹੀ ਗੱਲ ਹੈ।
ਇਹ ਸਿਰਫ ਤਿੰਨ ਲੋਕਾਂ ਦੀ ਕਹਾਣੀ ਨਹੀਂ ਹੈ। ਇਹ ਇੱਕ ਤਰ੍ਹਾਂ ਨਾਲ ਪੰਜਾਬ ਵਿੱਚ ਵਿਦੇਸ਼ ਜਾਣ ਦੀ ਦੌੜ ਕਈ ਵਾਰ ਖੋਖਲੇ ਹੋ ਜਾਂਦੇ ਰਿਸ਼ਤਿਆਂ ਤੇ ਸੁਪਨੇ ਟੁੱਟਣ ਤੋਂ ਬਾਅਦ ਪੈਦਾ ਹੋਣ ਵਾਲੀ ਨਿਰਾਸ਼ਾ ਦੀ ਇੱਕ ਵੱਡੀ ਤਸਵੀਰ ਦਾ ਹਿੱਸਾ ਹੈ।
ਮਤਲਬ ਸੁਖਣਵਾਲਾ ਵਿੱਚ ਹੋਇਆ ਕਤਲ ਸ਼ਾਇਦ ਇਸ ਕਹਾਣੀ ਦਾ ਅੰਤ ਸੀ, ਪਰ ਇਸ ਦੀ ਸ਼ੁਰੂਆਤ ਸਾਲਾਂ ਪਹਿਲਾਂ ਇੱਕ ਵੀਜ਼ਾ ਐਪਲੀਕੇਸ਼ਨ ਤੇ ਕੈਨੇਡਾ ਦੇ ਸੁਪਨੇ ਨਾਲ ਹੋਈ ਸੀ।
ਇਸ ਪੜਤਾਲ ਵਿੱਚ ਦਿੱਤੀ ਗਈ ਜਾਣਕਾਰੀ ਮੀਡੀਆ ਰਿਪੋਰਟਾਂ ਅਤੇ ਪੁਲਿਸ ਦੀ ਸ਼ੁਰੂਆਤੀ ਜਾਂਚ ਤੇ ਆਧਾਰਿਤ ਹੈ। ਮਾਮਲਾ ਅਦਾਲਤ ਵਿੱਚ ਵਿਚਾਰ ਅਧੀਨ ਹੈ। ਜੇ ਤੁਹਾਨੂੰ ਇਹ ਜਾਣਕਾਰੀ ਪਸੰਦ ਆਈ ਤਾਂ ਸਾਡੇ YouTube channel Decode Punjab ਨੂੰ ਸਬਸਕ੍ਰਾਈਬ ਕਰੋ।
ਸਾਡਾ ਫੇਸਬੁੱਕ ਪੇਜ Decode Punjab ਨੂੰ ਫੋਲੋ ਕਰਨਾ ਨਾ ਭੁੱਲਣਾ।
ਅਗਲੀ ਵਾਰ ਅਸੀਂ ਪੰਜਾਬ ਦੀ ਇੱਕ ਹੋਰ ਰਾਜ਼ਮਈ ਕਹਾਣੀ ਦੇ ਨਾਲ ਮਿਲਾਂਗੇ।
ਸ਼ੁਕਰੀਆ ਤੇ ਸੁਰੱਖਿਅਤ ਰਹੋ।
ਅਸੀਂ ਹਾਂ Decode Punjab.
ਤੇ ਤੁਸੀਂ ਵੇਖ ਰਹੇ ਸੀ ਦ ਪੰਜਾਬ ਫਾਈਲਜ਼।